ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਦਿਨ ਕਾਲੂ ਜੀ ਨੂੰ ਕੁਝ ਚਿੰਤਾ ਵਿੱਚ ਵੇਖ ਕੇ ਰਾਏ ਬੁਲਾਰ ਜੀ ਨੇ ਸਲਾਹ ਦਿੱਤੀ ਕਿ ਨਾਨਕ ਨੂੰ ਬੇਬੇ ਨਾਨਕੀ ਕੋਲ ਸੁਲਤਾਨਪੁਰ ਲੋਧੀ ਭੇਜ ਦਿੱਤਾ ਜਾਵੇ। ਸੁਲਤਾਨਪੁਰ ਲੋਧੀ ਵਿੱਚ ਬੇਬੇ ਨਾਨਕੀ ਜੀ ਦੇ ਸਹੁਰੇ ਸਨ। ਉਹਨਾਂ ਦੇ ਪਤੀ ਦਾ ਨਾਂ ਜੈ ਰਾਮ ਸੀ। ਨਾਨਕ ਜੀ ਪਿਤਾ ਕਾਲੂ ਜੀ ਨਾਲ ਸੁਲਤਾਨਪੁਰ ਪਹੁੰਚੇ ਤੇ ਜਾ ਕੇ ਰਾਏ ਬੁਲਾਰ ਜੀ ਦੀ ਚਿੱਠੀ ਜੈ ਰਾਮ ਜੀ ਨੂੰ ਦਿੱਤੀ, ਜਿਸ ਵਿੱਚ ਰਾਏ ਬੁਲਾਰ ਜੀ ਨੇ ਨਾਨਕ ਜੀ ਨੂੰ ਕੋਈ ਕੰਮਕਾਰ ਦਿਵਾਉਣ ਬਾਰੇ ਲਿਖਿਆ ਸੀ। ਭਾਈਆ ਜੈ ਰਾਮ ਜੀ ਨੇ ਚਿੱਠੀ ਪੜ੍ਹੀ ਤੇ ਸਾਰੀ ਸੁੱਖ ਸਾਂਦ ਪੁੱਛੀ। ਭਾਈਆ ਜੈ ਰਾਮ ਜੀ ਨਾਨਕ ਦੇ ਸੁਲਤਾਨਪੁਰ ਆਉਣ ਤੇ ਬਹੁਤ ਖੁਸ਼ ਸਨ। ਉਹਨਾਂ ਕਿਹਾ, ਮੇਰੇ ਵੱਡੇ ਭਾਗ ਹਨ ਜੋ ਆਪ ਨੇ ਆ ਕੇ ਦਰਸ਼ਨ ਦਿੱਤੇ ਹਨ। ਭਾਵੇਂ ਜੈ ਰਾਮ ਜੀ ਵੱਡੇ ਸਨ, ਪਰ ਉਹ ਨਾਨਕ ਜੀ ਦਾ ਬਹੁਤ ਸਤਿਕਾਰ ਕਰਦੇ ਸਨ ਤੇ ਉਹਨਾਂ ਨਾਲ ਕਾਫੀ ਪ੍ਰੇਮ ਕਰਦੇ ਸਨ। ਭਾਈਆ ਜੈ ਰਾਮ ਜੀ ਨੇ ਨਵਾਬ ਦੌਲਤ ਖਾਨ ਨਾਲ ਗੱਲਬਾਤ ਕਰਕੇ ਗੁਰੂ ਨਾਨਕ ਦੇਵ ਜੀ ਨੂੰ ਮੋਦੀਖਾਨੇ ਦੀ ਨੌਕਰੀ ਦਵਾ ਦਿੱਤੀ। ਮੋਦੀਖਾਨਾ ਉਹ ਹੱਟੀ ਹੁੰਦੀ ਹੈ ਜਿਸ ਵਿੱਚ ਅਨਾਜ, ਦਾਲਾਂ ਆਦਿ ਹੁੰਦੇ ਹਨ। ਹੁਣ ਜਦੋਂ ਹੱਟੀ ਦੀ ਕਾਰ ਬਾਬੇ ਨਾਨਕ ਨੂੰ ਮਿਲੀ ਤਾਂ ਬਾਬੇ ਨੇ ਗਰੀਬ, ਫਕੀਰ, ਲੋੜਵੰਦਾਂ ਨੂੰ ਅਨਾਜ ਤੇਰਾ ਤੇਰਾ ਕਹਿ ਕੇ ਬਿਨਾਂ ਤੋਲੇ ਹੀ ਦੇਣਾ ਸ਼ੁਰੂ ਕਰ ਦਿੱਤਾ। ਕਈਆਂ ਨੂੰ ਜੇ ਤੋਲ ਕੇ ਵੀ ਦਿੰਦੇ ਤਾਂ ਤੋਲ ਨਾਲੋਂ ਵੱਧ ਹੀ ਦੇ ਦਿੰਦੇ। ਇਸ ਤਰ੍ਹਾਂ ਨਵਾਬ ਦੌਲਤ ਖਾਂ ਦੇ ਮੋਦੀਖਾਨੇ ਵਿੱਚ ਹਮੇਸ਼ਾ ਭੀੜ ਲੱਗੀ ਰਹਿੰਦੀ। ਹਰ ਮਹੀਨੇ ਹੱਟੀ ਦਾ ਹਿਸਾਬ ਕਿਤਾਬ ਕੀਤਾ ਜਾਂਦਾ, ਪਰ ਹਮੇਸ਼ਾ ਨਫਾ ਹੀ ਨਿਕਲਦਾ, ਨੁਕਸਾਨ ਕਦੇ ਨਹੀਂ ਹੋਇਆ। ਪਰ ਚੁਗਲਖੋਰ ਲੋਕ ਹਰ ਵੇਲੇ ਮੌਕੇ ਦੀ ਤਲਾਸ਼ ਵਿੱਚ ਰਹਿੰਦੇ ਹਨ। ਸੋ ਕਿਸੇ ਨੇ ਨਵਾਬ ਕੋਲ ਚੁਗਲੀ ਕੀਤੀ ਕਿ ਨਾਨਕ ਤੁਹਾਡਾ ਮੋਦੀਖਾਨਾ ਲੁਟਾ ਰਿਹਾ ਹੈ, ਸੋ ਹਿਸਾਬ ਕਰ ਲਓ ਕਿ ਕਿੰਨਾ ਕੁ ਨੁਕਸਾਨ ਹੋ ਰਿਹਾ ਹੈ, ਤੁਸੀਂ ਨਾਨਕ ਤੋਂ ਹਿਸਾਬ ਮੰਗੋ। ਪਰ ਜਦ ਹਿਸਾਬ ਕੀਤਾ ਗਿਆ ਤਾਂ ਇੱਕ ਸੌ ਪੈਂਤੀ ਰੁਪਏ ਦਾ ਨਫਾ ਨਿਕਲਿਆ। ਸਾਰੇ ਹੈਰਾਨ ਸਨ ਕਿ ਇਹ ਕਿਵੇਂ ਹੋ ਸਕਦਾ ਹੈ। ਗੁਰੂ ਨਾਨਕ ਜੀ ਜਿੰਨਾ ਸਮਾਂ ਮੋਦੀਖਾਨੇ ਦੀ ਨੌਕਰੀ ਕਰਦੇ ਰਹੇ, ਹਮੇਸ਼ਾ ਤੇਰਾ ਤੇਰਾ ਤੋਲਦੇ ਰਹੇ ਤੇ ਪਰਮੇਸ਼ਰ ਦਾ ਸਿਮਰਨ ਕਰਦੇ ਰਹੇ। ਸੰਗਤ ਜੀ, ਜਿਸ ਪਾਵਨ ਧਰਤੀ ਤੇ ਮੋਦੀਖਾਨਾ ਸੀ, ਉੱਥੇ ਗੁਰਦੁਆਰਾ ਹੱਟ ਸਾਹਿਬ ਸੁਸ਼ੋਭਿਤ ਹੈ। ਇਹ ਸਥਾਨ ਸੁਲਤਾਨਪੁਰ ਲੋਧੀ ਵਿੱਚ ਹੈ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।